ਮੈਂ ਹਰ ਇੱਕ ਵੀਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸੇਵਾ ਮੇਰੇ ਤੇ ਬਖਸ਼ੀ ਹੈ। ਮਹਾਰਾਜ ਪਰਮਾਤਮਾ ਉਹਨਾਂ ਨੂੰ ਹੋਰ ਬਖਸ਼ੇ ਮੇਰਾ ਵੀਰ।
ਇਹ ਵੀਰ ਇੰਨਾ ਕੁ ਜ਼ਿਆਦਾ ਮਿਹਨਤੀ ਆ ਵੀ ਹਰ ਰੋਜ਼ 11 ਤੋਂ 12 ਘੰਟੇ ਈ ਬੈਟਰੀ ਰਿਕਸ਼ਾ ਚਲਾਉਂਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਸਾਰੇ ਪੰਜਾਬੀ ਇਹ ਕਹਿੰਦੇ ਆ ਕਿ ਅੱਜ ਆਪਾਂ ਨੂੰ ਲੋੜ ਆ ਕਿ ਆਪਣੇ ਪੰਜਾਬੀ ਭਰਾਵਾਂ ਦੀ ਪਹਿਲ ਦੇ ਆਧਾਰ ਤੇ ਬਾਂਹ ਫੜੀ ਜਾਵੇ ਔਰ ਖਾਸ ਕਰਕੇ ਉਹਨਾਂ ਵੀਰਾਂ ਨੂੰ ਅੱਗੇ ਲਿਆਂਦਾ ਜਾਵੇ ਜਿਹੜੇ ਵੀਰ ਕਿਰਤ ਕਰਨਾ ਚਾਹੁੰਦੇ ਆ, ਮਿਹਨਤ ਕਰਨਾ ਚਾਹੁੰਦੇ ਆ। ਇਹ ਜਿਹੜਾ ਮੇਰੇ ਲਾਗੇ ਵੀਰ ਖੜਾ ਤੁਸੀਂ ਦੇਖ ਰਹੇ ਹੋ, ਇਹ ਵੀਰ ਇੰਨਾ ਕੁ ਜ਼ਿਆਦਾ ਮਿਹਨਤੀ ਆ ਵੀ ਹਰ ਰੋਜ਼ 11 ਤੋਂ 12 ਘੰਟੇ ਈ ਬੈਟਰੀ ਰਿਕਸ਼ਾ ਚਲਾਉਂਦਾ ਆ ਔਰ ਮਹੀਨੇ ਦਾ 10,500 ਰੁਪਇਆ ਉਸ ਰਿਕਸ਼ੇ ਦਾ ਕਿਰਾਇਆ ਦਿੰਦਾ ਆ, ਜਿਹੜੇ ਜਿੱਥੋਂ ਰਿਕਸ਼ਾ ਲੈ ਕੇ ਚਲਾਉਂਦਾ ਵੀਰ। ਤੇ ਜਦੋਂ ਸਾਨੂੰ ਵੀਰ ਦੇ ਬਾਰੇ ਪਤਾ ਲੱਗਾ ਤੇ ਵੀਰ ਆਪਣੇ ਘਰ ਦੇ ਲਈ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਆ, ਤੇ ਅਸੀਂ ਇਹ ਦਾਨੀ ਵੀਰਾਂ ਨਾਲ ਸਲਾਹ ਕੀਤੀ ਕਿ ਅਸੀਂ ਇਸ ਵੀਰ ਨੂੰ ਅਗਰ ਆਪਣਾ ਈ ਬੈਟਰੀ ਰਿਕਸ਼ਾ ਲੈ ਦਈਏ ਤੇ ਇਸ ਵੀਰ ਦੇ ਜਿਹੜੀ ਆ 10,000 ਦੀ ਸੇਵਿੰਗ ਹੋ ਜਾਏਗੀ ਹਰ ਮਹੀਨੇ। ਵੀਰ 1.5 ਸਾਲ ਤੋਂ ਇਹ ਰਿਕਸ਼ਾ ਚਲਾ ਰਿਹਾ ਸੀਗਾ, ਪਰ ਅੱਜ ਤੱਕ ਜਿਹੜਾ ਆ ਵੀਰ ਦਾ ਉਹ ਰਿਕਸ਼ਾ ਆਪਣਾ ਨਹੀਂ ਹੋ ਪਾਇਆ। ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਅਸੀਂ ਦਾਨੀ ਵੀਰਾਂ ਨਾਲ ਗੱਲ ਕੀਤੀ ਤੇ ਜਿਹੜਾ ਆ ਅੱਜ ਇਸ ਵੀਰ ਨੂੰ ਆਪਾਂ ਇੱਕ ਨਵਾਂ ਰਿਕਸ਼ਾ ਲੈ ਕੇ, ਈ ਰਿਕਸ਼ਾ ਲੈ ਕੇ ਦੇ ਰਹੇ ਆ। ਅੱਧੀ ਕਿਸ਼ਤ ਦਾਨੀ ਵੀਰਾਂ ਨੇ ਸਲਾਹ ਦਿੱਤੀ ਕਿ ਅੱਧੀ ਕਿਸ਼ਤ ਵੀਰ ਆਪ ਵੀ ਤਾਰੇ ਤੇ ਜਿਹੜਾ ਆ ਅੱਧੀ ਕਿਸ਼ਤ ਅਸੀਂ 70,000 ਰੁਪਿਆ ਦਾਨੀ ਵੀਰਾਂ ਦੇ ਸਹਿਯੋਗ ਨਾਲ ਕੀਤਾ ਤੇ ਬਾਕੀ ਥੋੜਾ ਸਮਾਂ ਵੀਰ 5,000 ਮਹੀਨਾ ਕਿਸ਼ਤ ਦੇਵੇਗਾ ਤੇ ਉਸ ਤੋਂ ਬਾਅਦ ਜਿਹੜਾ ਈ ਬੈਟਰੀ ਰਿਕਸ਼ਾ ਇਹ ਵੀਰ ਦਾ ਆਪਣਾ ਹੋ ਜਾਏਗਾ। ਤੇ ਇਹ ਜਿਵੇਂ ਕਿ ਸੇਵਾ ਕਰੀਦੀ ਆ, ਇਹ ਸੇਵਾ ਸਿੱਧੀ ਜਿਹੜੀ ਆ ਇਹ ਦੁਕਾਨ ਦੇ ਖਾਤੇ 'ਚ ਗਈ, ਨਾ ਮੇਰੇ ਖਾਤੇ 'ਚ ਗਈ ਤੇ ਨਾ ਪਰਿਵਾਰ ਦੇ ਖਾਤੇ 'ਚ। ਅਸੀਂ ਸਿੱਧੀ ਜਿਹੜੀ ਡਾਇਰੈਕਟ ਸੇਵਾ ਸਾਡੀ ਕੋਸ਼ਿਸ਼ ਹੁੰਦੀ ਕਿ ਪਰਿਵਾਰ ਨੂੰ ਜਾਵੇ ਤੇ ਜਾਂ ਸਿੱਧੀ ਦੁਕਾਨ ਤੇ ਭੇਜੀਏ। ਤੇ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਕੀਤੀ, ਮੈਂ ਉਹਨਾਂ ਦਾ ਨਾਮ ਜ਼ਰੂਰ ਲੈਣਾ ਚਾਹੂੰਗਾ। ਇਹ ਵੀਰ ਅਮਨਦੀਪ ਸਿੰਘ ਨੇ USA ਤੋਂ, ਉਹਨਾਂ ਨੇ 22,000 ਰੁਪਇਆ ਦਿੱਤਾ। ਸਰਦਾਰ ਸ਼ਮਸ਼ੇਰ ਸਿੰਘ ਜੀ ਨੇ ਟੋਰਾਂਟੋ ਤੋਂ, ਉਹਨਾਂ ਨੇ 18,000, ਸਰਦਾਰ ਪਰਮਜੀਤ ਸਿੰਘ ਜੀ ਦਿੱਲੀ ਤੋਂ 15,000, ਸਰਦਾਰ ਵਰਿਆਮ ਸਿੰਘ ਜੀ ਨਿਊਜ਼ੀਲੈਂਡ ਤੋਂ 5,000 ਤੇ ਸਰਦਾਰ ਜਸਵੰਤ ਸਿੰਘ ਜੀ ਸਪੇਨ ਤੋਂ 10,000। ਇਹਨਾਂ ਵੀਰਾਂ ਦੀ ਸੇਵਾ ਲਾ ਕੇ ਇਹ ਵੀਰ ਦਾ ਜਿਹੜਾ ਕਾਰਜ ਆ, ਥੋੜੇ ਜਿੱਥੇ ਵੀਰ 10,500 ਰੁਪਇਆ ਦਿੰਦਾ ਸੀਗਾ ਮਹੀਨੇ ਦਾ, ਵੀਰ ਨੂੰ ਥੋੜਾ ਸਮਾਂ ਬਸ 5,000 ਦੇਣਾ ਪਏਗਾ ਤੇ ਉਸ ਤੋਂ ਬਾਅਦ ਵੀਰ ਆਪਣੇ ਘਰ ਦਾ, ਆਪਣੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਵਾਲੀ ਜਿਹੜਾ ਆ ਉਹਦੇ ਵਿੱਚ ਮਿਹਨਤ ਕਰ ਪਾਏਗਾ। ਮੈਂ ਹੱਥ ਜੋੜ ਕੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸੇਵਾ ਭੇਜੀ। ਤੇ ਇੱਕ ਹੋਰ ਚੀਜ਼ ਕਹਿ ਦੇਵਾਂ ਕਿ ਮੈਂ ਜਿਵੇਂ ਤੁਹਾਨੂੰ ਪਤਾ ਕਿ ਜਿੰਨੀ ਵੀ ਅੱਜ ਤੱਕ ਸੇਵਾ ਕਰਵਾਈ ਆ, ਕਦੀ ਕਿਸੇ ਵੀਰ ਨੂੰ ਵੀਡੀਓ 'ਚ ਨਹੀਂ ਲਿਆਂਦਾ, ਪਰ ਇਹਨੂੰ ਵੀਡੀਓ 'ਚ ਲਿਆਉਣ ਦਾ ਮੇਰਾ ਮਕਸਦ ਇਹ ਸੀਗਾ ਕਿ ਮੈਂ ਮਿਸਾਲ ਦੇਣਾ ਚਾਹੁੰਦਾ ਇਸ ਵੀਰ ਦੀ ਕਿ ਜਿਹੜਾ ਵੀਰ ਦਿਹਾੜੀ ਦਾ 11-12 ਘੰਟੇ ਰਿਕਸ਼ਾ ਚਲਾਉਂਦਾ, ਈ ਬੈਟਰੀ ਰਿਕਸ਼ਾ, ਜਦ ਕਿ ਲੋਕ ਕਈ ਵਾਰੀ ਇਹ ਸੋਚਦੇ ਕਿ ਸਾਡੀ ਮਦਦ ਤੇ ਹੋ ਜੇ ਪਰ ਅਸੀਂ ਮਿਹਨਤ ਓਨੀ ਨਾ ਕਰੀਏ, ਪਰ ਇਹ ਵੀਰ ਇੰਨੀ ਜ਼ਿਆਦਾ ਮਿਹਨਤ, ਮੈਂ ਵੀਰ ਨੂੰ ਸਲਾਮ ਵੀ ਕਰਦਾ ਹਾਂ ਔਰ ਮੈਂ ਇਹ ਚੀਜ਼ ਸੋਚਦਾ ਕਿ ਜਿਹੜੇ ਵੀਰ ਇਹ ਵੀਡੀਓ ਵੇਖਣਗੇ ਜ਼ਰੂਰ ਉਹ ਮਿਹਨਤ ਕਰਨਾ ਚਾਹਣਗੇ ਕਿ ਆਪਾਂ ਮਿਹਨਤ ਕਰੀਏ, ਕਿਉਂਕਿ ਜਿਹੜਾ ਵੀਰ ਮਿਹਨਤ ਕਰਦਾ ਹੈ ਨਾ, ਉਹ ਪ੍ਰਮਾਤਮਾ ਵੀ ਉਹਦਾ ਅੱਗੇ ਹੋ ਕੇ ਸਾਥ ਦਿੰਦਾ ਆ। ਸੋ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਵੀਰ ਦਾ। ਤੇ ਵੀਰ ਜੀ, ਤੁਸੀਂ ਕਹਿਣਾ ਚਾਹੋਗੇ ਕੋਈ?
ਮੈਂ ਵੀਰ ਜੀ ਇਹ ਕਹਿਣਾ, ਜੋ ਮੇਰੇ ਵੀਰ ਭਰਾਵਾਂ ਨੇ ਮੇਰੇ ਮਿਹਨਤ ਦੇ ਵਿੱਚ ਜੋ ਫਲ ਪਾਇਆ, ਮੈਂ ਹਰ ਇੱਕ ਵੀਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸੇਵਾ ਮੇਰੇ ਤੇ ਬਖਸ਼ੀ ਹੈ। ਤੇ ਮਹਾਰਾਜ ਪਰਮਾਤਮਾ ਉਹਨਾਂ ਨੂੰ ਹੋਰ ਬਖਸ਼ੇ ਮੇਰਾ ਵੀਰ ਜੀ।
ਠੀਕ ਹੈ ਜੀ, ਸੋ ਬਹੁਤ ਬਹੁਤ ਧੰਨਵਾਦ ਵੀਰਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।